ਪਿਛਲੇ ਦਿਨੀਂ ਸਿਹਤ ਮੰਤਰੀ ਸ਼੍ਰੀ ਚੇਤਨ ਸਿੰਘ ਜੌੜੇ ਮਾਜਰਾ ਜੀ ਵੱਲੋਂ ਬਾਬਾ ਫ਼ਰੀਦ ਯੂਨੀਵਰਸਿਟੀ ਦਾ ਦੌਰਾ ਕੀਤਾ ਔਰ ਉੱਥੋਂ ਦੇ ਵਾਈਸ ਚਾਂਸਲਰ ਸਤਿਕਾਰਯੋਗ ਡਾਕਟਰ ਰਾਜ ਬਹਾਦਰ ਜੀ, ਜਿਹੜੇ ਇਸ ਦੁਨੀਆ ਦੇ, ਇਸ ਵਿਸ਼ਵ ਦੇ ਬਹੁਤ ਮੰਨੇ ਪਰਮੰਨੇ ਸਪਾਈਨਲ ਸਰਜਨ ਆ, ਜਿਨ੍ਹਾਂ ਨੇ ਲੰਮਾ ਸਮਾਂ ਆਪਣੀ ਜ਼ਿੰਦਗੀ ਦਾ ਸਿਵਲ ਹਸਪਤਾਲਾਂ ਨੂੰ ਕਾਮਯਾਬ ਕਰਨ ਲਈ, ਜਿਹੜੇ ਗਰੀਬ ਲੋਕ ਆ ਉਹਨਾਂ ਦੀ ਦਵਾਈ ਦਾਰੂ ਲਈ, ਉਹਨਾਂ ਦੇ ਇਲਾਜ ਲਈ ਹਮੇਸ਼ਾ ਉਹਨਾਂ ਨੇ ਸਰਕਾਰੀ ਹਸਪਤਾਲਾਂ ਦੇ ਵਿੱਚ ਕੰਮ ਕੀਤਾ ਔਰ ਹਮੇਸ਼ਾ ਉਹਨਾਂ ਨੇ ਲੋਕਾਂ ਨੂੰ ਪ੍ਰੇਰਿਤ ਕੀਤਾ ਕਿ ਲੰਮਾ ਲੰਮਾ ਸਮਾਂ ਜਿਹੜਾ ਉਹ ਲੋਕਾਂ ਨੂੰ ਦੇਖਦੇ ਸੀ। ਵਿਸ਼ਵ ਦੀ ਮੰਨੀ ਪਰਮੰਨੀ ਹਸਤੀ ਸੀ। ਵਿਸ਼ਵ ਦੇ ਬਹੁਤ ਮੰਨੇ ਪਰਮੰਨੇ ਲੋਕ ਉਹਨਾਂ ਤੋਂ ਇਲਾਜ ਕਰਾਉਣ ਲਈ ਆਉਂਦੇ। ਉਹਨਾਂ ਨੇ ਕਦੇ ਵੀ ਆਪਣਾ ਪ੍ਰਾਈਵੇਟ ਕੰਮ ਸ਼ੁਰੂ ਨਹੀਂ ਕੀਤਾ। ਪਿਛਲੇ ਦਿਨੀਂ ਜੋ ਉਹਨਾਂ ਨਾਲ ਮਾਨਯੋਗ ਮੰਤਰੀ ਸਾਹਿਬ ਵੱਲੋਂ ਵਤੀਰਾ ਕੀਤਾ ਗਿਆ, ਉਹ ਬੜਾ ਨਿੰਦਣਯੋਗ ਹੈ, ਬੜਾ ਘਟੀਆ ਆ, ਕਿਉਂਕਿ ਦੇਸ਼ ਦੇ ਪੜ੍ਹੇ ਲਿਖੇ ਲੋਕ ਜਿਨ੍ਹਾਂ ਨੇ ਪੰਜਾਬ ਦੇ ਅੰਦਰ ਗਰੀਬ ਲੋਕਾਂ ਨੂੰ ਸਿਹਤ ਸੁਵਿਧਾਵਾਂ ਦੇਣ ਦਾ ਉਪਰਾਲਾ ਜਿਹੜੇ ਕਰ ਰਹੇ ਆ ਡਾਕਟਰ ਸਾਹਿਬਾਨ, ਜਿਹੜੇ ਸਰਕਾਰੀ ਹਸਪਤਾਲਾਂ 'ਚ ਡਾਕਟਰਾਂ ਦੀ ਘਾਟ ਹੋਣ ਕਾਰਨ, ਸਟਾਫ ਦੀ ਘਾਟ ਹੋਣ ਕਾਰਨ ਸਾਰੇ ਲੋਕਾਂ ਨੂੰ ਸੀਮਤ ਸਾਧਨਾਂ ਰਾਹੀਂ ਵਧੀਆ ਪ੍ਰਬੰਧ ਜਿਹੜਾ ਸਿਹਤ ਸਹੂਲਤਾਂ ਦੇ ਦੇ ਰਹੇ ਆ। ਇਸ ਕਰਕੇ ਇਹ ਤੋਂ ਪਹਿਲਾਂ ਵੀ ਦੇਖਿਆ ਕਿ ਜਿਹੜਾ ਮਾਨਯੋਗ ਮੰਤਰੀ ਸਾਹਿਬ ਦਾ ਡਾਕਟਰ ਸਾਹਿਬਾਨ ਨਾਲ ਵਤੀਰਾ ਉਹ ਜਿਹੜਾ ਵਧੀਆ ਨਹੀਂ, ਕਿਉਂਕਿ ਡਾਕਟਰ ਸਾਹਿਬਾਨਾਂ ਨੂੰ ਸਾਨੂੰ ਜਿਹੜਾ ਗਾਈਡ ਕਰਕੇ ਜਾਂ ਉਹਨਾਂ ਨੂੰ ਜਿਹੜਾ ਨਾਲ ਲੈ ਕੇ ਆਪਾਂ ਸਿਹਤ ਸੇਵਾਵਾਂ ਨੂੰ ਸੁਧਾਰ ਜਿਹੜਾ ਨਾਲ ਲੈ ਕੇ ਆਪਾਂ ਸਿਹਤ ਸੇਵਾਵਾਂ ਨੂੰ ਸੁਧਾਰ ਲਿਆ ਸਕਦੇ ਹਾਂ, ਕਿਉਂਕਿ ਡਾਕਟਰਾਂ ਦੀ ਗਿਣਤੀ ਸਾਡੇ ਕੋਲ ਪਹਿਲਾਂ ਹੀ ਬੜੀ ਘੱਟ ਆ। ਡਾਕਟਰ ਜਿਹੜੇ ਆ ਉਹ ਜਿੰਨਾ ਸਮਾਂ ਉਹਨਾਂ ਨੂੰ ਪੜ੍ਹਨ ਲਈ ਲੱਗਦਾ, ਉਹ ਪਹਿਲਾਂ ਐਮਬੀਬੀਐਸ ਕਰਦੇ ਆ, ਫਿਰ ਉਹ ਪੋਸਟ ਗ੍ਰੈਜੂਏਸ਼ਨ ਕਰਦੇ ਆ, ਫਿਰ ਸੁਪਰ ਸਪੈਸ਼ਲਟੀ ਚ ਆਉਂਦੇ ਆ, ਫਿਰ ਉਹ ਲੋਕਾਂ ਦੀ ਸੇਵਾ ਚ ਆਉਂਦੇ ਆ। ਇਸ ਕਰਕੇ ਪਹਿਲਾਂ ਹੀ ਇਹਨਾਂ ਦੀ ਗਿਣਤੀ ਘੱਟ ਹੈ। ਸਾਨੂੰ ਇਹਨਾਂ ਨੂੰ ਮਾਣ ਸਤਿਕਾਰ ਦੇ ਕੇ ਜਿਹੜਾ ਸਿਹਤ ਸੁਵਿਧਾਵਾਂ ਦਾ ਕੰਮ ਆ, ਪੰਜਾਬ ਸਰਕਾਰ ਦਾ, ਜਿਹੜੀਆਂ ਮੌਕੇ ਦੀਆਂ ਸਰਕਾਰਾਂ, ਉਹਨਾਂ ਦਾ ਕੰਮ ਹੁੰਦਾ। ਜੇ ਆਪਾਂ ਉਹਨਾਂ ਨੂੰ ਇਨਫਰਾਸਟ੍ਰਕਚਰ ਵਧੀਆ ਦੇਵਾਂਗੇ, ਉਹਨਾਂ ਨੂੰ ਸਾਜੋ ਸਮਾਨ ਦੇਵਾਂਗੇ, ਉਹਨਾਂ ਨੂੰ ਫੈਸਿਲਿਟੀਆਂ ਦੇਵਾਂਗੇ, ਤਾਂ ਉਹੀ ਲੋਕਾਂ ਨੂੰ ਅੱਗੇ ਪ੍ਰੋਵਾਈਡ ਕਰਾ ਸਕਦੇ ਆ। ਔਰ ਜੋ ਪਿਛਲੇ ਦਿਨੀਂ ਘਟਨਾ ਘਟੀ ਆ, ਬਹੁਜਨ ਸਮਾਜ ਪਾਰਟੀ ਉਹਦੀ ਨਿਖੇਧੀ ਕਰਦੀ ਆ ਔਰ ਮੰਤਰੀ ਸਾਹਿਬ ਨੂੰ ਇਹ ਅਪੀਲ ਹੈ ਕਿ ਜਿਹੜਾ ਪੰਜਾਬ ਦੇ ਡਾਕਟਰ ਸਾਹਿਬਾਨ ਤੋਂ ਜਿਹੜਾ ਉਹਨਾਂ ਤੋਂ ਮਾਫੀ ਮੰਗ ਕੇ ਜਿਹੜਾ ਜਿਹੜਾ ਉਹਨਾਂ ਨੂੰ ਅਪੋਲੋਜਾਈਜ਼ ਕਰਨਾ ਚਾਹੀਦਾ, ਤਾਂ ਜੋ ਅੱਗੇ ਤੋਂ ਅਜਿਹੀ ਘਟਨਾ ਨਾ ਹੋਵੇ। ਅਜਿਹਾ ਨਾ ਹੋਵੇ ਕਿ ਜਿੰਨੇ ਕਿ ਡਾਕਟਰ ਸਾਹਿਬਾਨ ਅੱਜ ਸਿਹਤ ਸਹੂਲਤਾਂ ਪੰਜਾਬ ਦੇ ਅੰਦਰ ਦੇ ਰਹੇ ਆ, ਉਹ ਆਪਣੀਆਂ ਬੰਦ ਕਰ ਦੇਣ। ਮੈਂ ਦੇਖਿਆ ਕਿ ਆਈਐਮਏ ਪੰਜਾਬ ਵੱਲੋਂ ਵੀ ਜਿਹੜਾ ਇਸ ਘਟਨਾ ਦੀ ਨਿਖੇਧੀ ਕੀਤੀ ਆ। ਜੋ ਆਈਐਮਏ ਪੰਜਾਬ ਜਿਹੜਾ ਫੈਸਲਾ ਲਊਗੀ, ਬਹੁਜਨ ਸਮਾਜ ਪਾਰਟੀ ਉਹਦਾ ਸਾਥ ਦੇਊਗੀ। ਬਹੁਤ ਬਹੁਤ ਧੰਨਵਾਦ।